ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅਲਹਮਦੁਲਿਲਾ, ਅੱਲਾਹ ਤਾਲਾ ਵਾਹਿਗੁਰੂ ਦੀ ਮਿਹਰ ਦੇ ਨਾਲ ਮੈਂ ਵੀ 9 ਬਰ 9 ਤੇ ਚੜ੍ਹਦੀ ਕਲਾ ਦੇ ਵਿੱਚ ਹਾਂ। ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਸੁਣ ਲਿਓ, ਬੇਨਤੀ ਆ ਤੁਹਾਡੇ ਭਰਾ ਦੀ। ਉੱਦਾਂ ਵੀ ਤੇ ਆਲਤੂ ਫਾਲਤੂ ਵੀਡੀਓ ਆਪਾਂ ਦੇਖਦੇ ਹੀ ਹਾਂ। ਮੈਂ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬੀ ਵੀਰੋ, ਖਡੂਰ ਸਾਹਿਬ ਹਲਕਾ ਪੂਰਾ ਅੰਮ੍ਰਿਤਪਾਲ ਦੀ ਸਪੋਰਟ ਕਰਦਾ ਪਿਆ, ਕਰਨੀ ਵੀ ਚਾਹੀਦੀ ਹੈ। ਗਰੁੱਪ ਬਣੇ ਆ ਪਿੰਡਾਂ 'ਚ, ਬਹੁਤ ਵਧੀਆ ਗੱਲ ਆ, ਅੰਮ੍ਰਿਤਪਾਲ ਦਾ ਸਾਥ ਦੇਣਾ ਚਾਹੀਦਾ। ਪਰ ਜੇ ਇਸ ਅੰਮ੍ਰਿਤਪਾਲ ਨੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਨਾ ਕੁਝ ਸਵਾਰਿਆ, ਹੱਥ ਖੜਾ ਕਰਕੇ ਕਹੋ ਕਿ ਮੁੜ ਕੇ ਵਿਰੋਧ ਵੀ ਇਸੇ ਪੱਧਰ ਤੇ ਤੁਸੀਂ ਕਰੋਗੇ। ਅਕਾਲੀਆਂ ਨੇ ਕੁਝ ਨਹੀਂ ਕੀਤਾ, ਕਾਂਗਰਸ ਨੇ ਕੁਝ ਨਹੀਂ ਕੀਤਾ, ਚਾਹੇ ਕੀਤਾ, ਪਰ ਉਹ ਡਿੱਗ ਪਈਆਂ ਪਾਰਟੀਆਂ, ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਆ, ਸਮਝ ਲੱਗੀ? ਫਿਰ ਆਈ ਆਮ ਆਦਮੀ ਪਾਰਟੀ, ਤੁਸੀਂ ਭਰੋਸਾ ਕਰਕੇ ਉਹਨੂੰ ਵੋਟਾਂ ਪਾਈਆਂ, ਮੈਂ ਵੀ ਪਾਈਆਂ, ਪਰ ਉਹ ਵੀ ਪਾਰਟੀ ਫੁੱਦੂ ਹੀ ਨਿਕਲੀ, ਕੁਝ ਨਹੀਂ ਕੀਤਾ। ਜੇਲ੍ਹ ਦੇ ਵਿੱਚ ਕੌਣ ਕੌਣ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ? ਮੰਤਰੀ ਬਾਜੇਕੇ, ਜਿਹੜੇ ਉਹਨੂੰ ਪੰਪ ਦਿੰਦੇ ਹੁੰਦੇ ਸੀ ਨਾ, ਚੱਕ ਦੇ, ਰੱਖ ਦੇ, ਨੱਪ ਦੇ, ਗੁੱਡ ਜੌਬ, ਤੇ ਮੰਤਰੀ ਵੀ ਥਾਪੀਆਂ ਮਾਰਦਾ ਸੀ, ਬਿੱਟੂ ਆ ਜਾ, ਬਿੱਟੂ ਆ ਜਾ। ਉਹਦਾ ਖਮਿਆਜਾ ਉਹਨੂੰ ਕੀ ਭੁਗਤਣਾ ਪਿਆ? ਡਿਬਰੂਗੜ੍ਹ ਜੇਲ੍ਹ। ਜਿਹੜੇ ਉਹਨੂੰ ਪੰਪ ਦਿੰਦੇ ਸੀ, ਕੋਈ ਘਰ ਗਿਆ ਉਹਦੇ ਪਤਾ ਲੈਣ ਵੀ ਉਹਦੇ ਮਾਂ ਪਿਓ ਦਾ ਕੀ ਹਾਲ ਆ, ਉਹਦੀ ਵਾਈਫ ਦਾ ਕੀ ਹਾਲ ਆ, ਉਹਦੇ ਪੁੱਤ ਦਾ ਕੀ ਹਾਲ ਆ? ਕਿਸੇ ਚੈਨਲ ਵਾਲੇ ਨੇ ਵੀਡੀਓ ਚਲਾਈ? ਇਹ ਅਸੀਂ ਪੰਥਕ, ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਕੌਣ ਗਿਆ ਉਹਨਾਂ ਦੇ ਘਰੇ? ਕਮੈਂਟ ਕਰਕੇ ਦੱਸ ਦਿਓ, ਕੌਣ ਗਿਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਵਾਸਤੇ ਉਹਨੂੰ? ਹੁਣ ਤੁਹਾਡੇ ਕੋਲ ਜਵਾਬ ਹੋਊਗਾ, ਉੱਥੇ ਮਿਲਣ ਨਹੀਂ ਦਿੰਦੇ, ਪਰ ਜਾ ਕੇ ਵੀਡੀਓ ਤੇ ਪਾ ਸਕਦੇ ਨਾ ਵੀ ਭਾਈ ਅਸੀਂ ਗਏ ਆ, ਪਰ ਕੋਈ ਨਹੀਂ ਗਿਆ। ਮੰਤਰੀ ਬਾਜੇਕੇ ਨੂੰ ਮੈਂ ਬੜਾ ਸਮਝਾਉਣਾ ਹੁੰਦਾ ਫੋਨ ਤੇ ਵੀ ਵੀਰ ਵੀਡੀਓ ਪਾਇਆ ਕਰ, ਪਰ ਕਿਸੇ ਨੂੰ ਚੈਲੰਜ ਨਹੀਂ ਕਰੀਦਾ। ਹੁਣ ਉਹ ਰਵਨੀਤ ਬਿੱਟੂ ਆ, ਉਹਦੀ ਮੋਦੀ ਨਾਲ ਇੱਕ ਗੱਲਬਾਤ ਆ, ਭਾਜਪਾ ਦਾ ਬੰਦਾ ਆ ਉਹ, ਤੇ ਉਹਦਾ ਪਿਓ ਜਿਹੜਾ ਦਾਦਾ ਚੀਫ ਮਿਨਿਸਟਰ ਆ, ਠੀਕ ਆ, ਜਿਹਨੂੰ ਬੰਬ ਨਾਲ ਉਡਾ ਦਿੱਤਾ ਗਿਆ ਸੀਗਾ। ਸੈਂਟਰ ਸਰਕਾਰ ਨੇ ਉਹਨੂੰ Y+ security ਦਿੱਤੀ ਆ, ਉਹਨੇ ਮੰਤਰੀ ਦੀ ਗੇਮ ਕਰਵਾਈ ਆ। ਚਲੋ ਕੋਈ ਗੱਲ ਨਹੀਂ, ਜਦੋਂ ਅੰਮ੍ਰਿਤਪਾਲ ਜਿੱਤ ਕੇ ਬਾਹਰ ਆ ਗਿਆ ਤੇ ਉਸੇ ਟਾਈਮ ਮੁਹਿੰਮ ਚਾਲੂ ਕਰੋ ਕਿ ਮੰਤਰੀ ਬਾਜੇਕੇ ਨੂੰ ਵੀ ਬਾਹਰ ਕੱਢੋ। ਕੀ ਕਸੂਰ ਮੰਤਰੀ ਬਾਜੇਕੇ? ਕੋਈ ਅੱਤਵਾਦੀ ਆ? ਇੱਕ ਵੀਡੀਓ ਤੋਂ ਆਪਣਾ ਘਰ ਚਲਾਉਣ ਵਾਲਾ, ਖਰਚਾ ਚਲਾਉਣ ਵਾਲਾ, ਇੱਕ ਸਿੱਧਾ ਸਾਦਾ ਬੰਦਾ, ਭੋਲਾ ਭਾਲਾ, ਉਹਨੂੰ ਡਿਬਰੂਗੜ੍ਹ ਦੇ ਵਿੱਚ ਜੇਲ੍ਹ 'ਚ ਸੁੱਟਿਆ। ਭਗਵੰਤ ਮਾਨ ਸਾਹਿਬ, ਜੇ ਤੁਸੀਂ ਉਹਨੂੰ ਹੀ ਕੱਢ ਦੋ ਨਾ ਬਾਹਰ ਤੇ ਤੁਹਾਡੀ ਬੱਲੇ ਬੱਲੇ ਹੋ ਜੇ। ਪੰਜਾਬੀ ਵੀਰੋ, ਜਦੋਂ ਅੰਮ੍ਰਿਤਪਾਲ ਜਿੱਤ ਕੇ ਬਾਹਰ ਆਇਆ, ਉਹਦੇ ਤੇ ਪ੍ਰੈਸ਼ਰ ਬਣਾਇਓ ਕਿ ਦੂਜੇ ਬੰਦੀ ਸਿੰਘ ਵੀ ਬਾਹਰ ਆਉਣੇ ਚਾਹੀਦੇ ਆ। ਸਾਡੇ ਸਾਰੇ ਸਤਿਕਾਰਯੋਗ ਆ। ਮੰਤਰੀ ਬਾਜੇਕੇ ਦੇ ਘਰ ਜਾ ਕੇ ਵੇਖੋ, ਜਿਹੜੀ ਉਹਨੇ ਗੱਡੀ ਲਈ ਉਹ ਹੈਗੀ ਆ ਕਿ ਵੇਚਤੀ ਆ।
ਓਹੋ, ਉਹ ਭਰਾਵੋ, ਕਰੋ ਅੰਮ੍ਰਿਤਪਾਲ ਦੀ ਸਪੋਰਟ ਦੱਬ ਕੇ, ਕਰਨੀ ਚਾਹੀਦੀ ਆ, ਪਰ ਮੰਤਰੀ ਬਾਜੇਕੇ ਦਾ ਵੀ ਜ਼ਿਕਰ ਕਰੋ। ਹੀਰਾ ਬੰਦਾ ਆ ਹੀਰਾ। 2 ਸਾਲ ਹੋ ਚੱਲੇ ਜੇਲ੍ਹ ਚ ਉਹਨੂੰ, ਸਾਲ ਤੋਂ ਉੱਪਰ ਮਤਲਬ ਜਾਣ ਡਿਆ, 2 ਸਾਲ ਹੀ ਹੋ ਜਾਣੇ ਜਦੋਂ ਬਾਹਰ ਨਾ ਆਇਆ। ਦਲਜੀਤ ਕਲਸੀ ਦੀ ਵੀ ਗੱਲ ਕਰੋ, ਠੀਕ ਆ, ਹੋਰ ਦੂਜਿਆਂ ਸਿੰਘਾਂ ਦੀ ਵੀ ਗੱਲ ਕਰੋ, ਜੱਗੀ ਜੌਹਲ ਦੀ ਵੀ ਗੱਲ ਕਰੋ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ, ਭਾਈ ਭਿਉਰਾ, ਭਾਈ ਰਾਜੋਆਣਾ, ਇਹ ਸਾਡੇ ਹੀਰੇ ਆ। ਸਾਰਿਆਂ ਦੀ ਗੱਲ ਕਰੋ, ਭੁੱਲ ਨਾ ਜਾਇਓ ਕਿਤੇ। ਕੱਲਾ ਅੰਮ੍ਰਿਤਪਾਲ, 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 ਕੱਲਾ ਅੰਮ੍ਰਿਤਪਾਲ ਦੇ ਗੁਣ ਗਾਉਣੇ ਓਨਾ ਚਿਰ ਗਾਓ ਗੁਣ ਜਿੰਨਾ ਚਿਰ ਉਹ ਐਮਪੀ ਦੀ ਇਲੈਕਸ਼ਨ ਜਿੱਤ ਨਹੀਂ ਜਾਂਦਾ। ਉਸ ਤੋਂ ਬਾਅਦ ਗੁਣ ਤਾਂ ਗਾਉਣੇ ਆ ਜੇ ਉਹ ਕੰਮ ਕਰਾਊਗਾ। ਜੇ ਉਹ ਕੰਮ ਨਾ ਕਰਾਊਗਾ ਤੇ ਉਹਦੀ ਵੀ ਬੋਕੀ ਪੂਰੀ ਪਾੜਾਂਗੇ। ਧੰਨਵਾਦ। ਤੋ ਅੱਜ ਮੈਂ ਜਿਹੜੀ ਵੀਡੀਓ ਬਣਾਈ ਆ ਨਾ, ਇੱਕ ਭਾਈਚਾਰਕ ਤੌਰ ਦੇ ਉੱਤੇ ਗੱਲਾਂ ਸਮਝਾਈਆਂ। ਫਿਰ ਵੀ ਜੇ ਕਿਸੇ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਆਮ ਆਦਮੀ ਪਾਰਟੀ ਨੂੰ, ਕਿਸੇ ਨੂੰ ਵੀ, ਸਾਡੇ ਪੰਜਾਬੀ ਭਰਾ ਆ, ਤੇ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਚੜ੍ਹਦੀ ਕਲਾ ਚ ਰਹੋ। ਜਾਂਦੇ ਜਾਂਦੇ ਜੇ ਤੁਸੀਂ ਵੀਡੀਓ ਪੂਰੀ ਦੇਖ ਲਈ ਆ ਤੇ ਇਹਨੂੰ ਸ਼ੇਅਰ ਕਰ ਦਿਓ, ਸਾਰਿਆਂ ਤੱਕ ਪਹੁੰਚਾਇਓ ਆਪਣਾ ਫਰਜ਼ ਸਮਝ ਕੇ। ਜਿਵੇਂ ਉਹ ਵਲੌਗਰ ਨਹੀਂ ਆ, ਕੋਈ ਆਪਣੀ ਜਨਾਨੀ ਦਿਖਾਉਂਦਾ, ਕੋਈ ਕੁਝ ਦਿਖਾਉਂਦਾ, ਉਹਨਾਂ ਨੂੰ ਕਿਉਂ ਸ਼ੇਅਰ ਕਰਦੇ ਜੇ, ਕਿਉਂ ਪ੍ਰਮੋਟ ਕਰਦੇ ਜੇ? ਉਹ ਕੋਈ ਪੰਜਾਬ ਦੀ ਗੱਲ ਕਰਦੇ ਆ? ਨਾ, ਪੰਜਾਬ ਦੀ ਗੱਲ ਨਹੀਂ ਕਰਦੇ। ਉਹ ਸਿਰਫ ਆਪਣੀਆਂ ਭੈਣਾਂ, ਧੀਆਂ ਸਾਰਿਆਂ ਨੂੰ ਇਸੇ ਕੰਮਾਂ ਤੇ ਲਾਇਆ, ਡਰਾਮੇ ਬਣਾਉਣ ਤੇ, ਠੀਕ ਆ। ਸਾਡੇ ਵਰਗਿਆਂ ਨੂੰ ਵੀ ਪ੍ਰਮੋਟ ਕਰ ਦਿਆ ਕਰੋ। ਪ੍ਰਮੋਟ ਨਾ ਕਰੋ, ਮੇਰੇ ਸੌਰੀ ਮੂੰਹ ਚੋਂ ਨਿਕਲ ਗਿਆ, ਸ਼ੇਅਰ ਕਰ ਦਿਆ ਕਰੋ ਘੱਟੋ ਘੱਟ। ਜੇ ਹੁਣ ਮੈਂ ਬੋਲਿਆ ਆ, ਤੁਸੀਂ ਕੋਸ਼ਿਸ਼ ਕਰਕੇ ਵੇਖੋ ਕੈਮਰੇ ਸਾਹਮਣੇ ਬੋਲ ਕੇ, ਤੁਹਾਨੂੰ ਪਤਾ ਲੱਗ ਜੂ ਬੋਲਣਾ ਸੌਖਾ ਕਿ ਔਖਾ, ਠੀਕ ਆ। ਪਰ ਤੁਸੀਂ ਸ਼ੇਅਰ ਵਾਲਾ ਕੰਮ ਜ਼ਰੂਰ ਕਰਿਆ ਕਰੋ, ਇਹਦੇ ਨਾਲ ਹੌਸਲਾ ਮਿਲਦਾ। ਸ਼ੇਅਰ ਲਾਈਕ ਨਾਲ ਨਾ ਕੋਈ ਕੋਠੀਆਂ ਨਹੀਂ ਪਾ ਲੈਣੀਆਂ, ਇੱਕ ਹੌਸਲਾ ਜਿਹਾ ਮਿਲਦਾ ਕਿ ਇਹ ਵੀਰ ਸਾਡੀ ਗੱਲ ਦੇ ਨਾਲ ਸਹਿਮਤ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਮਾਫੀ, ਭੁੱਲ ਚੁੱਕ ਮਾਫੀ, ਬੋਲਿਆ ਕਬੋਲਿਆ ਮਾਫ ਕਰਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਆਸ਼ੀਰਵਾਦ ਆ। <laughs> You know ਕੁਕਰਮ, you know ਕੁਕਰਮ करेंगे हम ਕੁਕਰਮ। <laughs> राधे माता, तुझको कुछ नहीं आता। ਮਜ਼ਾਕ ਵੀ ਕਰ ਲੈਣਾ ਚਾਹੀਦਾ ਕਿਤੇ।